ਇੱਕ ਥਾਰ ਵਾਲੀ ਬੀਬੀ ਦਾ ਪਿਛਲੇ ਕਈ ਮਹੀਨਿਆਂ ਤੋਂ ਸੋਸ਼ਲ ਮੀਡੀਆ ਨੇ ਤੇ ਹੋਰ ਬੁੱਧੀਜੀਵੀਆਂ ਨੇ ਬੜਾ ਜਲੂਸ ਕੱਢਿਆ ਹੈ ਕਿ ਭਾਈ ਇਹ ਚਿੱਟਾ ਵੇਚਦੀ ਫੜੀ ਗਈ ਤੋਂ ਜ਼ਮਾਨਤ ਤੇ ਬਾਹਰ ਆਈ। ਅਸੀਂ ਤਾਂ ਉਹਦੀ ਕੋਈ ਵੀਡੀਓ ਪਾਈ ਨਹੀਂ ਸੀਗੀ, ਪਰ ਜਿਹੜੀ ਹੁਣ ਗੱਲ ਹੈ, ਉਹ ਬੜੇ ਗਟਸ ਨਾਲ ਮੱਕੜ ਪੱਤਰਕਾਰ ਨਾਲ ਇੰਟਰਵਿਊ ਕਰ ਰਹੀ ਹੈ ਕਿ ਆਹ ਕੁੱਤਾ ਰੱਖਿਆ ਜੀ, 500 ਦਾ ਆ ਜਾਂਦਾ, ਆਹ ਮੈਂ ਕੁਰਸੀਆਂ ਲਿਆਈਆਂ, 200 ਦਾ ਆ ਜਾਂਦੀਆਂ, ਆਹ ਮੇਰਾ ਆਹ ਲਿਆਂਦਾ, ਇੰਨੇ ਦਾ ਆ ਜਾਂਦਾ, ਆਹ ਕੋਠੀ ਆ ਜੀ, ਤੁਸੀਂ ਇੰਨੇ ਦੀ ਲੈ ਲਓ, ਤੇ ਆਹ ਇਸ ਤਰ੍ਹਾਂ, ਆਹ ਇਸ ਤਰ੍ਹਾਂ ਮੈਂ ਥਾਰ ਲਿਆਈ ਆ, ਮੇਨਟੇਨੈਂਸ ਤੇ ਲੋਨ ਲਿਆ। ਮਤਲਬ ਆਪਣੇ ਆਪ ਨੂੰ ਇੱਕ ਸਫਾਈ ਪੇਸ਼ ਕੀਤੀ ਬੀਬੀ ਨੇ। ਹੁਣ ਇੱਕ ਹੈੱਡ ਕਾਂਸਟੇਬਲ ਆ, ਉਹਦੀ ਤਨਖਾਹ ਹੈਗੀ 85,000 ਰੁਪਈਆ ਤੇ ਉਹਦਾ ਲੋਨ ਲਿਆ ਵਾ 50 ਲੱਖ, ਤੇ 50 ਲੱਖ ਦੇ ਵਿੱਚ ਕਿਹੜਾ 20 ਸਾਲਾਂ ਤੋਂ ਵੱਧ ਬੈਂਕ ਲੋਨ ਨਹੀਂ ਦਿੰਦੀ, ਤੇ ਉਹਦੀ ਕਿਸ਼ਤ ਘੱਟੋ ਘੱਟ ਇੰਟਰਸਟ ਜੋੜ ਕੇ 45,000 ਰੁਪਈਆ, 45 ਦਾ ਉਹਦਾ ਹੋ ਗਿਆ ਜੀ। ਬਾਕੀ ਉਹ ਬਿਜਲੀ ਦਾ ਬਿੱਲ ਭਰਦੀ ਹੈ, ਘਰ ਦਾ ਖਰਚਾ ਹੈ, ਥਾਰ ਦਾ ਜਿਹੜਾ ਹੈਗਾ ਡੀਜ਼ਲ ਹੈ, ਮਹਿੰਗੇ ਫੋਨ, ਘੜੀਆਂ, ਤਾਂ ਮਤਲਬ ਉਹਦੇ ਨਾਲ ਮੇਲ ਨਹੀਂ ਖਾਂਦਾ। ਚਲੋ ਮਹਿਕਮੇ ਨੇ ਮੰਨ ਲਓ ਉਹਦੀ ਮਦਦ ਕਰਤੀ, ਬੇਲ ਹੋ ਗਈ, ਕੋਈ ਜਿਮਨੀ ਚ ਨਹੀਂ ਪਾਇਆ ਹੋਣਾ, ਕਿੱਥੋਂ ਲਿਆਂਦਾ, ਕੀ ਹੈ, ਚਲੋ ਜਿੰਨੀ ਕੁ ਹੋਈ ਉਹਦੀ ਕਰਤੀ ਮਦਦ। ਤੇ ਸੰਵਿਧਾਨ ਦੀ ਧਾਰਾ 311 ਦੇ ਵਿੱਚ ਡੀਜੀ ਸਾਹਿਬ ਨੇ, Director General of Police, DGP ਸਾਹਿਬ ਨੇ ਉਹਨੂੰ ਡਿਸਮਿਸ ਕਰਤਾ ਸੀ ਤੇ 31 ਵਾਰ ਉਹਦੀ ਇੱਕ ਜ਼ਿਲ੍ਹੇ ਦੇ ਵਿੱਚ ਬਦਲੀ ਹੋਈ ਹੈ ਬੀਬੀ ਦੀ। ਚਲੋ ਡਿਸਮਿਸ ਹੋ ਗਈ। ਹੁਣ ਉਹਨੇ ਇੰਟਰਵਿਊ ਦਿੱਤੀ ਹੈ, ਇੰਟਰਵਿਊ ਨੇ ਉਹਨੂੰ ਇਹੋ ਜਿਹਾ ਫਸਾਇਆ ਹੈ ਕਿ ਵਿਜੀਲੈਂਸ ਦੀ ਝਪਟ 'ਚ ਆ ਗਈ, ਵਿਜੀਲੈਂਸ ਨੇ ਗ੍ਰਿਫਤਾਰ ਕਰ ਲਈ। ਹੁਣ ਆਮਦਨ ਤੋਂ ਵੱਧ ਸੋਰਸ, ਵਿਜੀਲੈਂਸ ਦਾ ਇੱਕ ਰੂਲ ਹੈ ਕਿ ਜਿੰਨੀ ਤੁਸੀਂ ਸੈਲਰੀ ਲੈਂਦੇ ਹੋ, ਉਹਦਾ 1/2 ਹਿੱਸਾ ਤੁਸੀਂ ਖਰਚ ਕਰ ਸਕਦੇ ਹੋ ਤੇ ਇੱਕ ਹਿੱਸਾ ਜਿਹੜਾ ਤੁਸੀਂ ਸੇਵਿੰਗ 'ਚ ਪਾ ਸਕਦੇ ਹੋ। ਜੇ ਆਪਾਂ ਨੇ 50% ਖਰਚ ਕਰਤਾ ਤੇ 50% ਸੇਵਿੰਗ 'ਚ ਪਾ ਲਿਆ, ਫਿਰ ਵੀ ਆਮਦਨ ਤੋਂ ਵੱਧ ਬਣਦੀ ਹੈ। ਤੇ ਕਈ ਬੰਦੇ ਹੁਣ ਗੁਰਦੁਆਰੇ ਰੋਟੀ ਖਾ ਲੈਂਦੇ ਆ ਤੇ ਮੰਨ ਲਾ ਤਨਖਾਹ ਨੂੰ ਜਮ੍ਹਾਂ ਕਰਦੇ ਆ ਤੇ ਸਾਰੀ ਉਹ ਦਿਖਾ ਨਹੀਂ ਸਕਦਾ, ਕਿਉਂਕਿ ਉਹਦਾ ਇੱਕ ਸ਼ਡਿਊਲ ਹੈ, ਸਿਸਟਮ ਹੈ ਵੀ 1/2 ਖਰਚਾ ਤੇ 1 ਜਿਹੜਾ 1% ਇੱਕ ਹਿੱਸਾ ਬਚਦਾ ਉਹ ਜਮ੍ਹਾਂ ਕਰ ਸਕਦੇ ਆ। ਤਾਂ ਇਹਦੇ ਵਿੱਚ ਕੀ ਹੈ, ਜਿਹੜੀ ਬੀਬੀ ਹੈ ਉਹਨੂੰ ਇੰਟਰਵਿਊ ਨੇ ਠੋਕਤਾ। ਹੁਣ ਕੋਈ ਕਲਾਕਾਰ ਹੈ, ਬਾਦਲ ਪਿੰਡ ਦੀ ਅਸਫਾਨਾ ਖਾਨ, ਆਪਣੇ ਅਫਸਾਨਾ ਖਾਨ ਹੈ, ਉਹਦੇ ਘਰੋਂ ਜਾਂ ਉਹਦੀ ਭੈਣ ਦੇ ਘਰੋਂ ਫੜੀ ਗਈ। ਤੇ ਹੁਣ ਜੇ ਵਿਜੀਲੈਂਸ ਦਾ ਕੇਸ ਦਰਜ ਹੋ ਗਿਆ ਤਾਂ ਘੱਟੋ ਘੱਟ ਇਹਦੀ 3 ਮਹੀਨੇ ਜ਼ਮਾਨਤ ਨਹੀਂ ਹੋਣੀ। ਜਿਹੜਾ 17 ਗ੍ਰਾਮ ਚਿੱਟਾ ਫੜਿਆ ਉਹਦੇ ਵਿੱਚ ਤਾਂ ਹੋ ਗਈ, ਪਰ ਜੇ PC Act, Prevention of Corruption ਦਾ ਪਰਚਾ ਦਰਜ ਹੋ ਗਿਆ ਤੇ 3 ਮਹੀਨੇ ਤਾਂ ਬੇਲ ਨਹੀਂ ਹੋਣੀ। ਹੁਣ ਰਹੀ ਗੱਲ ਬੀਬੀ ਕੱਲੀ ਥਾਰ ਵਾਲੀ ਦੀ ਨਹੀਂ, ਇੱਥੇ ਕਾਕੇ ਵੀ ਥਾਰ ਵਾਲੇ ਨੇ।
ਸਾਡੇ ਕੋਲੇ ਜਿਹੜੇ ਲੋਕ ਆਉਂਦੇ ਆ ਇੱਥੇ ਕੰਮ ਕਰਾਉਣ, ਉਹਨਾਂ ਕੋਲੇ ਰਿਕਾਰਡਿੰਗਾਂ ਨੇ ਹੌਲਦਾਰਾਂ ਦੀਆਂ, ਜਿਹੜੇ ਕਹਿੰਦੇ ਆ ਥਾਣਿਆਂ 'ਚ ਮੈਂ ਬੈਠਾ, ਕੋਈ ਗੱਲ ਨਹੀਂ, ਪਰਵਾਹ ਨਾ ਮੰਨ, ਜਿਵੇਂ ਕੋਈ ਇੰਨੀ ਤਾਂ ਗੱਲ ਡੀਜੀਪੀ ਨਹੀਂ ਕਹਿੰਦਾ, ਤੇ ਉਹਨਾਂ ਤੋਂ ਪੈਸੇ ਲਏ ਜਾਂਦੇ ਆ। ਫਿਰ ਅਸੀਂ ਸੋਚਦੇ ਹਾਂ ਵੀ ਚਲੋ ਯਾਰ, ਇਹਨਾਂ ਨੇ ਲੋਨ ਲੈ ਕੇ ਘਰ ਬਣਾਇਆ, ਕਾਹਦੇ ਵਾਸਤੇ ਇਹਨੂੰ ਫਸਾਉਣਾ? ਅਗਲੇ ਨੂੰ ਸਮਝਾਇਆ ਜਾਂਦਾ ਵੀ ਯਾਰ ਇਹ ਬੱਚੇ ਨੇ ਤੇ ਵੀ ਲੋਨ ਭਰਦਾ ਅਗਲਾ, ਜੇ ਡਿਸਮਿਸ ਹੋ ਗਿਆ ਜਾਂ ਪਰਚਾ ਦਰਜ ਹੋ ਗਿਆ, ਮਾਰਿਆ ਜਾਊਗਾ। ਪਰ ਫੀਲਿੰਗ ਬਾਹਲੀ ਵੱਡੀ ਲੈਂਦੇ ਆ। ਇਹ ਇਕੱਲੀ ਅਮਨ ਕੌਰ ਨਹੀਂ, ਅਮਨਦੀਪ ਕੌਰ ਨਹੀਂ, ਇੱਥੇ ਹੋਰ ਵੀ ਹੈ। ਹੋਰ ਬੜੇ ਹੌਲਦਾਰ ਹੈ ਜਿਨ੍ਹਾਂ ਕੋਲ ਦੋ ਦੋ ਕੋਠੀਆਂ, ਕਹਿੰਦੇ 25-25 ਕਿੱਲੇ ਜ਼ਮੀਨ ਹੈ, ਪਰ ਜਦੋਂ ਪਰਚਾ ਦਰਜ ਹੋ ਜੇ, ਫਿਰ ਮੁਲਾਕਾਤ ਜਿੱਥੋਂ ਦੀ ਕਰਦੇ ਆ ਨਾ, ਇੱਕ ਛੋਟੀ ਜਿਹੀ ਬਾਰੀ ਹੁੰਦੀ ਹੈ ਜਿੱਥੋਂ ਦੀ ਸਮਾਨ ਫੜਾਉਂਦੇ ਆ। ਹੁਣ ਤਾਂ ਵੈਸੇ ਉਹਦੇ ਵਿੱਚ ਦੀ ਲੀੜੇ ਕੱਪੜੇ ਫੜਾਏ ਜਾਂਦੇ ਆ, ਹੁਣ ਕੰਟੀਨ ਰਾਹੀਂ ਲਿਆ ਜਾਂਦਾ। ਪਹਿਲਾਂ ਜਦੋਂ 2007 17 ਤੱਕ ਜਿਹੜਾ ਹੈਗਾ ਬਾਹਰੋਂ ਕੇਲੇ ਜਾਂ ਵਗੈਰਾ ਹੋਰ ਵਗੈਰਾ ਚੀਜ਼ਾਂ ਫੜਾਈਆਂ ਜਾਂਦੀਆਂ ਸੀਗੀਆਂ, ਤੇ ਉਹਦੇ ਵਿੱਚ ਦੀ ਭਾਈ ਇਕੱਠੇ 17 ਕਿੱਲੇ ਤਾਂ ਇਕੱਠੇ ਟੱਪਦੇ ਆ, ਜੇਲ੍ਹ ਤਾਂ ਜੇਲ੍ਹ ਹੁੰਦੀ ਹੈ। ਸੋ ਇਹ ਅੱਜ ਦੀ ਅਪਡੇਟ ਹੈ। ਜਿਹੜੀ ਬੀਬੀ ਹੈ, ਇਹਨੇ ਜਿਹੜਾ ਹੈਗਾ ਮੁਲਾਕਾਤ ਕਰਕੇ ਆਪ ਫਸੀ ਹੈ, ਇੰਟਰਵਿਊ ਕਰਕੇ, ਤੇ ਇਹਦੇ ਤੇ ਜਿਹੜਾ ਹੈਗਾ ਪੀਸੀ ਐਕਟ ਦਾ ਪਰਚਾ ਹੋਣਾ ਹੀ ਹੋਣਾ, ਉਹ 'ਚ ਸਜ਼ਾ ਵੀ ਹੋਣੀ ਹੈ, ਵਾਲੇ ਪੁਲਿਸ ਵਾਲੇ ਪਰਚੇ 'ਚੋਂ ਬਚ ਜਾਂਦੀ। ਤੇ ਦੂਸਰੀ ਗੱਲ, ਤੁਹਾਨੂੰ ਜਿਹੜੇ ਹੌਲਦਾਰ ਹੋਰ ਹੈ ਜਿਨ੍ਹਾਂ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ, ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।